ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਗੋਰੀ ਨੂੰ ਵੇਖ ਸਕਦੇ ਹੋ ਜੋ ਕਿ ਨਾ ਓਵਰਵੇਟ ਹੈ ਤੇ ਓਵਰਵੇਟ ਹੋਣ ਕਰਕੇ ਨਾ ਇਸ ਕੁੜੀ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਅਤੇ ਵੱਡੀ ਗੱਲ ਇਸ ਵੀਡੀਓ ਵਿੱਚ ਇਹ ਹੈ ਕਿ ਇਸ ਗੋਰੀ ਦੇ ਨਾਲ ਇੱਕ ਪੰਜਾਬੀ ਮੁੰਡੇ ਨੇ ਵਿਆਹ ਕਰਵਾਇਆ ਹੈ ਤੇ ਲੋਕ ਇਸ ਗੱਲ ਨੂੰ ਵੀ ਲੈ ਕੇ ਸੋਸ਼ਲ ਮੀਡੀਆ ਤੇ ਟਰੋਲ ਕਰ ਰਹੇ ਹੈ ਕਿ ਮੁੰਡੇ ਨੇ ਗੋਰੀ ਦੇ ਨਾਲ ਪੱਕੇ ਹੋਣ ਵਾਸਤੇ ਵਿਆਹ ਕਰਵਾਇਆ ਹੈ। ਤੇ ਲੋਕ ਇਹ ਕਹਿ ਰਹੇ ਹੈ ਕਿ ਮੁੰਡੇ ਨੂੰ ਕੁੜੀ ਦੇ ਵਿੱਚ ਅਜਿਹਾ ਕੀ ਵਿਖਿਆ ਹੈ, ਜਿਸ ਵਜ੍ਹਾ ਕਰਕੇ ਉਹਨੇ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਕਿਉਂਕਿ ਦੋਸਤੋ, ਜਿਹੜੀ ਕੁੜੀ ਹੈ ਉਹਦਾ ਵੇਟ ਕਾਫੀ ਹੈ ਤੇ ਲੋਕ ਇਹੀ ਗੱਲ ਕਹਿ ਰਹੇ ਹੈ ਕਿ ਕੁੜੀ ਦੇ ਵਿੱਚ ਅਜਿਹਾ ਕੋਈ ਖਾਸ ਗੱਲ ਨਹੀਂ ਸੀ, ਬਸ ਮੁੰਡੇ ਨੇ ਪੱਕੇ ਹੋਣ ਵਾਸਤੇ ਮਜਬੂਰੀ ਦੇ ਵਿੱਚ ਕੁੜੀ ਨਾਲ ਵਿਆਹ ਕਰਵਾ ਲਿਆ। ਪਰ ਦੋਸਤੋ, ਇੱਕ ਗੱਲ ਇਸ ਵੀਡੀਓ ਵਿੱਚ ਬਹੁਤ ਗਲਤ ਹੈ ਕਿ ਲੋਕ ਕੁੜੀ ਦੇ ਵੇਟ ਨੂੰ ਲੈ ਕੇ ਬਹੁਤ ਜ਼ਿਆਦਾ ਮਜ਼ਾਕ ਬਣਾ ਰਹੇ ਹੈ। ਜੋ ਕਰਦਾ ਉਹ ਪਰਮਾਤਮਾ ਕਰਦਾ ਹੈ ਤੇ ਸਾਨੂੰ ਕਿਸੇ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਵੀਡੀਓ ਵਿੱਚ ਨਾ ਤੁਸੀਂ ਕੁੜੀ ਦੀ ਖੁਸ਼ੀ ਵੇਖ ਸਕਦੇ ਹੋ ਕਿ ਕੁੜੀ ਨੂੰ ਵਿਆਹ ਦੀ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਉਹਨੇ ਵੀ ਕੋਈ ਆਪਣਾ ਸੁਪਨਾ ਵੇਖਿਆ ਸੀ ਕਿ ਮੇਰਾ ਇਦਾਂ ਦਾ ਜੀਵਨ ਸਾਥੀ ਹੋਣਾ ਹੈ। ਉਹ ਕੁੜੀ ਨੇ ਆਪਣਾ ਜੀਵਨ ਸਾਥੀ ਚੁਣਿਆ ਹੈ ਤੇ ਵੇਖੋ ਕਿੰਨਾ ਖੁਸ਼ ਲੱਗ ਰਹੀ ਹੈ। ਤੇ ਦੋਸਤੋ, ਦੂਜੀ ਗੱਲ ਇਹ ਹੈ ਕਿ ਆਪਾਂ ਨੂੰ ਨਹੀਂ ਪਤਾ ਕਿ ਮੁੰਡੇ ਨੇ ਪੱਕੇ ਹੋਣ ਵਾਸਤੇ ਵਿਆਹ ਕਰਵਾਇਆ ਜਾਂ ਸੱਚਮੁੱਚ ਮੁੰਡਾ ਕੁੜੀ ਨੂੰ ਪਿਆਰ ਕਰਦਾ ਹੈ। ਪਰ ਦੋਸਤੋ, ਆਪਾਂ ਨੂੰ ਕਿਸੇ ਨੂੰ ਵੀ ਟਰੋਲ ਨਹੀਂ ਕਰਨਾ ਚਾਹੀਦਾ। ਬਾਕੀ ਦੋਸਤੋ, ਤੁਸੀਂ ਸਿਆਣੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ। ਅਤੇ ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।